ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਹਾਂਜੀ, ਇਹ ਸੀ ਆਪਣਾ ਜੀ ਸਰੋਂ ਵਾਲਾ ਥਾਂ ਜਿੱਥੇ ਸਰੋਂ ਬੀਜੀ ਸੀ। ਤੇ ਇਹ ਹੈ ਜੀ ਆਪਾਂ ਥਾਂ ਵਾਹ ਕੇ ਤੇ ਇਹਦੇ ਵਿੱਚ ਬੀਜਾਂਗੇ ਪੱਠੇ। ਕੋਈ ਥਾਂ ਓਨਾ ਚਿਰ ਵਿਹਲਾ ਰਹਿਣਾ ਸੀ, ਨਾਲੇ ਉਹ ਬੁੱਥੇ ਬੱਥੇ ਜਿਹੜੇ ਵਿੱਚ ਸਰੋਂ ਦੇ ਸੀ ਤੇ ਉਹ ਵਿੱਚ ਗਲ ਗੁਲ ਜਾਣਗੇ। ਤੇ ਹਾਂਜੀ, ਇਹ ਟਰੈਕਟਰ ਆਪਾਂ ਲਾਇਆ ਵਗਾਰਾ ਕਿਸੇ ਦਾ, ਇਹ ਆਪਣੇ ਗੁਆਂਢ। ਤੇ ਆਪਣਾ ਟਰੈਕਟਰ ਗਿਆ ਸੀ ਜੀ ਕਿਸੇ ਦੇ ਆਪਣਾ ਕੋਈ ਗੇੜਾ ਸੁੱਟਣ ਗਿਆ ਸੀ, ਟਰੈਕਟਰ ਕਿਸੇ ਨੇ ਖੜਿਆ ਸੀ। ਤੇ ਉਹ ਪਾਣੀ ਪੂਣੀ ਇਹਨੂੰ ਲਾਇਆ ਸੀ ਤੇ ਬੱਤਰ ਸੀਗਾ, ਤੇ ਮਤਲਬ ਕਿ ਕਿਹਾ ਵੀ ਉਹਨੂੰ ਛਾਵਾਂ ਪੈ ਜਾਣੀਆਂ ਤੇ ਆਪਾਂ ਓਨਾ ਚਿਰ ਨੂੰ ਬੀਜ ਦਿੰਦੇ ਪੱਠੇ। ਤੇ ਹਾਂਜੀ, ਇਹਦੇ 'ਚ ਵਾਹ ਕੇ ਤੇ ਆਪਾਂ ਬੀਜਾਂਗੇ ਪੱਠੇ। ਅੱਛਾ, ਸ਼ਟਾਲਾ ਆਪਣਾ ਹਾੜੂ ਆ, ਤੇ ਜਿੰਨਾ ਚਿਰ ਨੂੰ ਸ਼ਟਾਲਾ ਖਤਮ ਹੋਣਾ, ਓਨਾ ਚਿਰ ਨੂੰ ਇਹ ਪੱਠੇ ਆਪਣੇ ਤਿਆਰ ਹੋ ਜਾਣਗੇ। ਸ਼ਟਾਲੇ ਦਾ ਜਿਹੜਾ ਇੱਕ ਲੋ ਤਾਂ ਇਹ ਆ ਤੇ ਇੱਕ ਲੋ ਇਹਨੇ ਹੋਰ ਦੇਣਾ, ਦੋ ਕਿਲੋ ਇਹਦੇ ਆਉਣੇ ਆ ਮਗਰੋਂ। ਓਨੇ ਚਿਰ ਨੂੰ ਚਲੋ ਜੀ ਇੱਥੇ ਬੀਜੀ ਆਪਾਂ ਜੀ ਮਕਈ, ਸੁਹਾਗਾ ਫਿਰ ਗਿਆ ਵਾ ਆਪਣਾ ਤੇ ਇਹ ਕੰਮ ਹੋ ਗਿਆ ਓਕੇ। ਤੇ ਆਹ ਆਪਣਾ ਸ਼ਟਾਲਾ ਜੀ ਨਾਲ। ਹਾਂਜੀ, ਤੇ ਆਹ ਆਪਣੀ ਹੋ ਗਈ ਹੈ ਜੀ ਮਕਈ ਐਡੀ ਐਡੀ, ਤੇ ਅਜੇ ਪਾਣੀ ਲਾਉਣ ਵਾਲੀ ਨਹੀਂ ਹੋਈ। ਤੇ ਚਲੋ ਠੀਕ ਆ ਜੀ, ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗਦੀ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਤੇ ਧੰਨਵਾਦ ਜੀ।